ਲੋਕਾਂ ਨੇ ਇਸ ਚੀਜ਼ ਦੇ ਉੱਤੇ ਸਵਾਲ ਵੀ ਚੁੱਕੇ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵੀਆਈਪੀ ਸਿਕਿਉਰਿਟੀ ਕਿਉਂ ਦਿੱਤੀ ਜਾ ਰਹੀ ਹੈ। ਸੋ that ਤੁਸੀਂ ਦੇਖ ਲਓ, ਕੱਲ ਐਡਾ ਵੱਡਾ ਹਾਦਸਾ ਹੁੰਦਿਆਂ ਹੁੰਦਿਆਂ ਟਲ ਗਿਆ। ਜੋ ਇੱਕ ਨਿਮਾਣਾ ਸਿੱਖ, ਚਾਹੇ ਕੋਈ ਵੀ ਤਨਖਾਹੀਆ ਹੈ, ਜੋ ਸੇਵਾ ਲਈ ਉੱਥੇ ਬੈਠਾ ਹੈ, ਅਗਰ ਉਸ ਤੇ ਹਮਲਾ ਹੁੰਦਾ, ਇਸ ਦਾ ਮਤਲਬ ਕਿ ਗੁਰੂ ਘਰ ਤੇ ਹਮਲਾ ਕੀਤਾ ਜਾ ਰਿਹਾ ਔਰ ਹਮਲਾ ਕਰਨ ਵਾਲਾ ਜੋ ਹੈ ਉਹ ਆਪਦੇ ਆਪ ਨੂੰ ਗੁਰੂ ਤੋਂ ਵੀ ਉੱਤੇ ਮਹਿਸੂਸ ਕਰ ਰਿਹਾ।
ਦੇਖੋ ਵੀ ਡਿਉਢੀ ਤੋਂ ਅੰਦਰ ਤਾਂ ਹਥਿਆਰ ਅਲਾਓ ਹੀ ਨਹੀਂ ਆ, ਗੇਟ ਦੇ ਵਿੱਚ ਹੀ ਚੈਕਿੰਗ ਹੋ ਜਾਣੀ ਸੀ। ਇਹਦਾ ਮਤਲਬ ਵੀ ਪਹਿਲਾਂ ਤੋਂ ਹੀ ਰੈਕੀ ਹੋ ਰਹੀ ਸੀ। ਉਹਨਾਂ ਨੂੰ ਕਿਵੇਂ ਪਤਾ ਸੀ ਕਿ ਉਹ ਉੱਥੇ ਬੈਠੇ ਨੇ, ਜਾਂ ਇੱਕੇਦਮ ਕਿਸੇ ਬੰਦੇ ਦਾ ਅਚਾਨਕ ਆਉਣਾ?
ਸਾਡੇ ਸ਼ਹਿਰ ਦੇ ਜਿਹੜੇ ਸੀਪੀ ਸਾਹਿਬ ਨੇ, ਉਹਨਾਂ ਨੇ ਵੀ ਕੱਲ ਆਪਦੇ ਬਿਆਨ ਦਿੱਤੇ ਕਿ ਬਈ ਹੋ ਸਕਦਾ ਜੀ ਅਸੀਂ ਇਹਨੂੰ ਏ ਐਂਗਲ ਤੋਂ ਵੀ ਜਾਂਚ ਕਰਾਂਗੇ, ਬੀ ਤੋਂ ਵੀ ਕਰਾਂਗੇ। ਪਰ ਉਹਨਾਂ ਨੂੰ ਮੈਨੂੰ ਲੱਗਦਾ ਇਹ ਚੀਜ਼ ਸਮਝਣੀ ਜ਼ਰੂਰੀ ਹੈ ਕਿ ਜੇ ਪ੍ਰਸ਼ਾਸਨ ਫੇਲੀਅਰ ਹੈ ਤਾਂ ਉਸ ਨੂੰ ਮੰਨਣ, ਕਿਉਂਕਿ ਇੱਥੇ ਪ੍ਰਸ਼ਾਸਨ ਦੀ ਫੇਲੀਅਰ ਨਜ਼ਰ ਆਈ।
ਕਿ ਇੱਕ ਸਿੱਖ ਜਿਹਨੇ ਆਪਣੀ ਸਰਕਾਰ ਦੌਰਾਨ ਗਲਤੀਆਂ ਕੀਤੀਆਂ, ਉਹਨੂੰ ਧਾਰਮਿਕ ਸਜ਼ਾ ਦਿੱਤੀ ਗਈ। ਦੂਜਾ ਸਿੱਖ ਜਦੋਂ ਉਹਦੇ ਤੇ ਅਟੈਕ ਕਰਨ ਆਇਆ ਤਾਂ ਉਹਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਹਾਲਾਂਕਿ ਉਹ ਵੀ ਤੇ ਅੰਮ੍ਰਿਤਧਾਰੀ ਸਿੱਖ ਸੀ, ਇਹ ਵੀ ਸਿੱਖ ਹੈ, ਤਾਂ ਫਿਰ ਇਹ ਦੋਹਰਾ ਮਾਪਦੰਡ ਕਿਉਂ?
ਬੜੇ ਵੱਡੇ ਵੱਡੇ ਆ ਜਿਹੜੇ ਆ ਢਾਡਰੀਆਂ ਵਾਲਾ, ਦੂਜਾ ਤੀਜਾ, ਇਹਨਾਂ ਨੂੰ ਬੜੀ ਵਾਰੀ ਉੱਥੇ ਤਲਬ ਕਰਨ ਦੀ ਗੱਲ ਕੀਤੀ ਗਈ ਹੈ। ਤੁਸੀਂ ਦੇਖਿਆ ਹੋਣਾ ਅੱਜ ਤੱਕ ਕੋਈ ਹਰਮੰਦਰ ਸਾਹਿਬ ਜਾ ਕੇ ਪੇਸ਼ ਨਹੀਂ ਹੋਇਆ, ਉੱਥੇ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਉਹਨਾਂ ਨੇ ਆਪਣੀ ਹਾਜ਼ਰੀ ਨਹੀਂ ਭਰੀ। ਕਿ ਜਿਹੜੇ ਨਰਾਇਣ ਸਿੰਘ ਦੀ ਤੁਸੀਂ ਗੱਲ ਕਰ ਰਹੇ ਹੋ, ਜੋ ਇਹਦਾ ਪਿਛੋਕੜ ਹੈਗਾ ਕਿ ਇਹ ਇੱਕ ਟਾਊਟ ਹੈ, ਕਈ ਪਰਚੇ ਹੋਏ ਹੋਏ ਨੇ ਇਹਨਾਂ ਦੇ ਕਾਂਗਰਸ ਦੇ ਜਿਹੜੇ ਸੁੱਖੀ ਰੰਧਾਵਾ ਡੇਰੇ ਬਾਬੇ ਨਾਨਕ ਤੋਂ ਹੀ, ਇਹਨਾਂ ਦਾ ਸਿੱਧਾ ਸਿੱਧਾ ਉਹਨਾਂ ਨਾਲ ਸੰਬੰਧ ਵੀ ਹੈਗਾ।
ਸਾਰੇ ਸਿੱਖਾਂ ਨੂੰ ਉਹਨਾਂ ਤੋਂ ਨਾਰਾਜ਼ਗੀ ਹੋਣੀ ਹੈ, ਇੱਕ ਇਕੱਲੇ ਵਿਅਕਤੀ ਨੂੰ, ਪਾਰਟਿਕੂਲਰ ਇੱਕ ਵਿਅਕਤੀ ਨੂੰ ਕੀ ਦੁਸ਼ਮਣੀ ਨਿਕਲੀ? ਜਾਂ ਕਿਤੇ ਇਹ ਅਟੈਕ ਜਿਹੜਾ ਹੈ ਉਹਨਾਂ ਨੇ ਖੁਦ ਤਾਂ ਨਹੀਂ ਕਰਵਾਇਆ, ਜਾਂ ਉੱਥੋਂ ਜਿਹੜੀ ਉਹ ਸਜ਼ਾ ਮਿਲੀ ਹੈ ਲੱਗ ਰਿਹਾ ਹੋਵੇ ਕਿ ਨਹੀਂ ਇਹ ਸਹੀ ਨਹੀਂ ਹੋ ਰਿਹਾ।
ਅੱਜ ਤੱਕ ਗੁਰੂ ਸਾਹਿਬ ਦੀ ਬੇਅਦਬੀ ਕਰਨ ਵਾਲਾ ਕੋਈ ਦੋਸ਼ੀ ਫੜਿਆ ਹੀ ਨਹੀਂ ਗਿਆ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਜੋ ਹੈ ਉਹ ਵੀ ਇਸੇ ਏਜੰਡੇ ਨੂੰ ਸਾਹਮਣੇ ਰੱਖ ਕੇ ਆਈ ਕਿ ਗੁਰੂ ਸਾਹਿਬ ਦੀ ਜੋ ਬੇਅਦਬੀ ਅਸੀਂ ਉਸ ਦੇ ਦੋਸ਼ੀ ਦੋ ਮਹੀਨਿਆਂ 'ਚ ਫੜ ਦਾਂਗੇ। ਅੱਜ ਉਹਨਾਂ ਨੂੰ ਤਿੰਨ ਸਾਲ ਹੋ ਗਏ, ਅੱਜ ਤੱਕ ਬੇਅਦਬੀ ਹੋ ਰਹੀ ਹੈ ਗੁਰੂ ਸਾਹਿਬ ਦੀ।
ਸਤਿ ਸ਼੍ਰੀ ਅਕਾਲ ਜੀ, ਮੈਂ ਗਗਨ ਸਿੱਧੂ। ਬੀਤੇ ਦਿਨ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਉੱਤੇ ਹਮਲਾ ਹੁੰਦਾ ਹੈ, ਜਿਸ ਨੂੰ ਲੈ ਕੇ ਵੱਖ-ਵੱਖ ਜਿਹੜੇ ਸਿਆਸਤਦਾਨ ਹੈ ਉਹਨਾਂ ਦੇ ਬਿਆਨ ਸਾਹਮਣੇ ਆ ਰਹੇ ਨੇ ਔਰ ਸਵਾਲ ਹੈ ਜਿਹੜੇ ਉਹ ਉੱਠ ਰਹੇ ਨੇ ਕਿ ਜਿਹੜਾ ਪ੍ਰਸ਼ਾਸਨ ਹੈ ਉਹ ਇਸ ਤਰੀਕੇ ਦੇ ਨਾਲ ਕਿਵੇਂ ਜਿਹੜਾ ਏਡੀ ਵੱਡੀ ਗੱਲ ਨੂੰ ਇਗਨੋਰ ਕਰ ਸਕਦਾ ਹੈ। ਤਾਂ ਇਸ ਵਕਤ ਮੇਰੇ ਨਾਲ ਕੌਮੀ ਜਨਰਲ ਸਕੱਤਰ ਮੈਡਮ ਜਸਵਿੰਦਰ ਕੌਰ ਸੋਹਲ ਜੀ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਜੋ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਹੀ ਨੇ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਦੇਖਦੇ ਹੋ ਜੀ ਇਸ ਹਮਲੇ ਨੂੰ, ਕੀ ਸੋਚਦੇ ਹੋ?
ਦੇਖੋ ਜੀ, ਕੱਲ ਸੁਖਬੀਰ ਬਾਦਲ ਜੀ ਦੇ ਉੱਤੇ ਜਿਹੜਾ ਹਮਲਾ ਹੈ, ਬਹੁਤ ਹੀ ਸ਼ੌਕਿੰਗ, ਡਿਸਟਰਬਿੰਗ ਐਂਡ ਵਰਿੰਗ, ਤਿੰਨੋਂ ਚੀਜ਼ਾਂ ਅਸੀਂ ਕਹਿ ਸਕਦੇ ਹਾਂ, ਕਿਉਂਕਿ ਜਿਹੜੀ ਇਹ ਪੰਜਾਬ ਦੇ ਵਿੱਚ ਇਸ ਟਾਈਮ ਗਵਰਨਮੈਂਟ ਹੈ, ਮੈਨੂੰ ਲੱਗਦਾ ਹੈ ਕਿ ਪਤਾ ਨਹੀਂ ਹੈ ਜਿਹੜੀ ਕੇਜਰੀਵਾਲ ਔਰ ਭਗਵੰਤ ਮਾਨ ਦੀ ਜੋੜੀ ਹੈ ਕਦੋਂ ਜਾਗੇਗੀ। ਇਹ ਬਹੁਤ ਵੱਡਾ ਪ੍ਰਸ਼ਨ ਹੈ, ਕਿਉਂਕਿ ਲਾਅ ਐਂਡ ਆਰਡਰ ਇਸ ਟਾਈਮ ਪੰਜਾਬ ਦੇ ਵਿੱਚ ਬਿਲਕੁਲ ਨਿਚਲੇ ਸਤਰ ਦੇ ਉੱਤੇ ਆ ਗਿਆ ਹੈ। ਆਪਾਂ ਸੁਖਬੀਰ ਬਾਦਲ ਜੀ ਦੇ ਅਟੈਕ ਤੋਂ ਪਹਿਲੇ ਦੀਆਂ ਗੱਲਾਂ ਕਰ ਲਈਏ, ਸਿੱਧੂ ਮੂਸੇਵਾਲੇ ਤੋਂ ਲੈ ਕੇ ਹੁਣ ਤੱਕਰ ਕਈ ਜਿਹੜੇ ਹੈ ਪੁਲਿਸ ਆਫੀਸਰਸ, ਕਈ ਬਿਜ਼ਨਸਮੈਨ ਲੁਧਿਆਣਾ, ਜਲੰਧਰ, ਫਿਰ ਉਸ ਤੋਂ ਬਾਅਦ ਕਬੱਡੀ ਪਲੇਅਰਸ, ਸੋ ਇਦਾਂ ਦੀ ਕਈ ਜਿਹੜੀਆਂ ਹਸਤੀਆਂ ਜਿਨ੍ਹਾਂ ਦੇ ਕਤਲ ਹੋਏ ਨੇ, ਜਿਨ੍ਹਾਂ ਤੇ ਇਦਾਂ ਦੇ ਅਟੈਕ ਹੋਏ ਨੇ। ਸੋ that ਕਿ ਅੱਜ ਅਸੀਂ ਇਹ ਦੇਖੀਏ ਤੇ ਅੱਜ ਪੰਜਾਬ ਜਿਹੜਾ ਹੈ ਉਹ ਇਸ ਗੱਲ ਦੀ ਪੁਸ਼ਟੀ ਕਰ ਰਿਹਾ ਹੈ ਕਿ ਜਿੱਥੇ ਭਗਵੰਤ ਮਾਨ ਸਰਕਾਰ ਨੇ ਪੰਜਾਬ ਨੂੰ ਵਾਅਦਾ ਕੀਤਾ ਸੀ ਰੰਗਲਾ ਪੰਜਾਬ ਬਣਾਉਣ ਦਾ, ਤੇ ਅੱਜ ਪੰਜਾਬ ਨੂੰ ਇੱਕ ਕਾਲੇ ਦੌਰ ਜਿਹੜਾ ਕਿ ਪੰਜਾਬ ਪਹਿਲੇ ਭੁਗਤ ਚੁੱਕਾ ਹੈ, ਉਸ ਦੇ ਵਿੱਚ ਵਾਪਸ ਲਿਜਾਇਆ ਜਾ ਰਿਹਾ ਹੈ। ਸੋ ਮੈਨੂੰ ਲੱਗਦਾ ਹੈ ਕਿ ਇਸ ਇਨਸੀਡੈਂਟ ਤੋਂ ਬਾਅਦ ਭਗਵੰਤ ਮਾਨ ਸੀਐਮ ਸਾਹਿਬ ਨੂੰ ਇਮੀਡੀਏਟਲੀ ਜੋ ਰਿਜ਼ਾਈਨ ਕਰਨਾ ਚਾਹੀਦਾ, ਕਿਉਂਕਿ ਜੋ ਪੰਜਾਬ ਦੇ ਹਾਲਾਤ ਬਣ ਗਏ ਨੇ, ਪੰਜਾਬ ਦੇ ਲੋਕ ਵੀ ਇਸ ਚੀਜ਼ ਨੂੰ ਮਹਿਸੂਸ ਕਰ ਰਹੇ ਹੈ ਕਿ ਅਸੀਂ ਜੋ ਆਪਦੀਆਂ ਵੋਟਾਂ ਦਿੱਤੀਆਂ, ਅਸੀਂ ਠੱਗੇ ਗਏ ਹਾਂ, ਔਰ ਜੋ ਪੰਜਾਬ ਨੇ ਕਾਲਾ ਦੌਰ ਦੇਖਿਆ ਸੀ, ਸਾਨੂੰ ਫਿਰ ਮੁੜ ਉਹਦੇ ਵਿੱਚ ਧਕੇਲਿਆ ਜਾ ਰਿਹਾ। ਸੋ ਦੇਖੋ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਗੱਲ ਕਰ ਰਹੀ ਹੈ, ਜਿਹੜਾ ਕੱਲ ਹਮਲਾ ਹੋਇਆ ਹੈ, ਇਹ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਤੇ ਹੀ ਨਹੀਂ, ਮੈਨੂੰ ਲੱਗਦਾ ਹੈ ਕਿ ਗੁਰੂ ਘਰ ਤੇ ਹਮਲਾ ਹੈ, ਕਿਉਂਕਿ ਜੋ ਇੱਕ ਨਿਮਾਣਾ ਸਿੱਖ, ਚਾਹੇ ਕੋਈ ਵੀ ਤਨਖਾਹੀਆ ਹੈ, ਜੋ ਸੇਵਾ ਲਈ ਉੱਥੇ ਬੈਠਾ ਹੈ, ਅਗਰ ਉਸ ਤੇ ਹਮਲਾ ਹੁੰਦਾ, ਇਸ ਦਾ ਮਤਲਬ ਕਿ ਗੁਰੂ ਘਰ ਤੇ ਹਮਲਾ ਕੀਤਾ ਜਾ ਰਿਹਾ, ਔਰ ਹਮਲਾ ਕਰਨ ਵਾਲਾ ਜੋ ਹੈ ਉਹ ਆਪਦੇ ਆਪ ਨੂੰ ਗੁਰੂ ਤੋਂ ਵੀ ਉੱਤੇ ਮਹਿਸੂਸ ਕਰ ਰਿਹਾ। ਇੱਕ ਇਨਸਾਨ ਜੋ ਗੁਰੂ ਘਰ ਦੇ ਵਿੱਚ ਖੜੇ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਹਜ਼ੂਰੀ ਦੇ ਵਿੱਚ ਸਮੂਹ ਸੰਗਤ ਦੇ ਸਾਹਮਣੇ, ਸਮੂਹ ਪੰਥ ਦੇ ਸਾਹਮਣੇ ਕੀਤੇ ਹੋਏ ਪਾਰਟੀ ਵੱਲੋਂ ਜਿਹੜੇ ਗੁਨਾਹ, ਕਈ ਦੇਖੋ ਜਦੋਂ ਅਸੀਂ ਪ੍ਰਬੰਧ ਚਲਾਉਂਦੇ ਆ, ਕਈ ਤਰ੍ਹਾਂ ਦੀਆਂ ਭੁੱਲਾਂ ਚੁੱਕਣਾ ਹੁੰਦੀਆਂ, ਕਈ ਤਰੀਕੇ ਦੇ ਪ੍ਰਬੰਧਾਂ ਦੇ ਵਿੱਚ ਕੋਈ ਕਮੀ ਪੇਸ਼ੀ ਆਉਂਦੀ ਹੈ। ਸੁਖਬੀਰ ਬਾਦਲ ਜੀ ਨੇ ਪੂਰੀ ਸਮੂਹ ਪਾਰਟੀ ਦੀਆਂ ਜੋ ਵੀ ਕੋਈ ਉਸ ਸਮੇਂ ਦੇ ਵਿੱਚ ਕਾਰਜਕਾਲ ਦੇ ਵਿੱਚ ਕੁਝ ਗਲਤੀਆਂ ਰਹੀਆਂ, ਉਹਨਾਂ ਨੂੰ ਆਪ ਦੀ ਝੋਲੀ ਪਾਇਆ, ਆਪ ਦੇ ਆਪ ਨੂੰ ਕਸੂਰਵਾਰ ਕਿਹਾ। ਅਗਰ ਹਰ ਗੁਨਾਹ ਨੂੰ ਕਬੂਲ ਕਰਕੇ ਆਪਣੀ ਝੋਲੀ ਪਾ ਕੇ, ਮੈਨੂੰ ਇਹ ਨਹੀਂ ਸਮਝ ਆਂਦਾ ਕਿ ਗੋਲੀ ਖਾਣ ਦਾ ਕਾਹਦੀ ਮਤਲਬ, ਗੋਲੀ ਮਾਰਨ ਦਾ ਕੀ ਮਤਲਬ ਬਣਦਾ? ਦੱਸੋ ਕਿ ਉਹ ਹੱਕਦਾਰ ਨੇ ਕਿ ਉਹਨਾਂ ਨੂੰ ਗੋਲੀਆਂ ਵੱਜਣ? ਜੇ ਅਸੀਂ ਗੱਲ ਕਰ ਲਈਏ, ਤੁਸੀਂ ਦੇਖੋ, ਮੈਂ ਕਹਿਣ ਚ ਗੁਰੇਜ਼ ਨਹੀਂ ਕਰਾਂਗੀ, ਉਹ ਸਮਾਂ ਵੀ ਰਿਹਾ ਜਦੋਂ ਚੁਰਾਸੀ ਦਾ, ਜਦੋਂ ਪੰਜਾਬ ਦੇ ਵਿੱਚ ਕਤਲੇਆਮ ਹੋਏ, ਸਿੱਖਾਂ ਦੀ ਨਸਲਕੁਸ਼ੀ ਹੋਈ, ਹਜ਼ਾਰਾਂ ਬੇਕਸੂਰ ਸਿੱਖ ਮਾਰੇ ਗਏ, ਇਥੋਂ ਤੱਕ ਕਿ ਸਾਡੇ ਬੱਚਿਆਂ ਨੂੰ ਨਹੀਂ ਬਖਸ਼ਿਆ ਗਿਆ, ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਪਤ ਖਰਾਬ ਕੀਤੀ ਗਈ।
ਪੰਜਾਬ ਦੇ ਲੋਕਾਂ ਨੇ ਉਹਨਾਂ ਲੋਕਾਂ ਨੂੰ ਮਾਫ ਕੀਤਾ, ਮਾਫ ਕਰਨ ਤੋਂ ਬਾਅਦ ਉਹਨਾਂ ਲੋਕਾਂ ਨੂੰ ਮੰਤਰੀ ਬਣਾਇਆ, ਉਹਨਾਂ ਦੇ ਝੰਡੇ ਅੱਜ ਵੀ ਚੁੱਕੇ ਹੋਏ ਨੇ। ਜੇਕਰ ਉਹਨਾਂ ਦੇ ਪਰਿਵਾਰ ਤੋਂ ਅੱਜ ਕੋਈ ਨਤਮਸਤਕ ਹੋਣ ਸ਼੍ਰੀ ਹਰਿਮੰਦਰ ਸਾਹਿਬ ਆਉਂਦੇ ਆ, ਕਈ ਵਾਰ ਰਾਹੁਲ ਗਾਂਧੀ ਆਏ ਨੇ, ਕੀ ਅੱਜ ਤੱਕ ਕਦੀ ਰਾਹੁਲ ਗਾਂਧੀ ਦੇ ਉੱਤੇ ਇਦਾਂ ਦਾ ਅਟੈਕ ਹੋਇਆ? ਨਹੀਂ ਹੋਇਆ। ਸਰਦਾਰ ਸੁਖਬੀਰ ਸਿੰਘ ਬਾਦਲ ਤੇ ਕਿਉਂ? ਇਹ ਬਹੁਤ ਵੱਡਾ ਪ੍ਰਸ਼ਨ ਹੈ, ਕਿਉਂਕਿ ਇਹਨੂੰ ਦੋ ਤਿੰਨ ਐਂਗਲ ਤੋਂ ਅਸੀਂ ਦੇਖ ਰਹੇ ਹਾਂ। ਕੱਲ ਕੁਝ ਸੀਸੀਟੀਵੀ ਫੁਟੇਜ ਦੇ ਅੰਦਰ ਵੀ ਇਹ ਸਾਹਮਣੇ ਆਇਆ ਹੈ ਕਿ ਜੋ ਨਰਾਇਣ ਸਿੰਘ ਸੀ, ਜਿਨ੍ਹਾਂ ਨੇ ਅਟੈਕ ਕੀਤਾ ਉਹਨਾਂ ਦੇ ਉੱਤੇ, ਉਹ ਇਸ ਤੋਂ ਪਹਿਲੇ ਐਸਪੀ ਹਰਪਾਲ ਸਿੰਘ ਦੇ ਨਾਲ ਗੱਲਬਾਤ ਕਰ ਰਹੇ ਨੇ। ਸੋ ਇਸ ਦੀ ਜੋ ਜਾਂਚ ਦੀ ਮੰਗ ਹੈ, ਅਸੀਂ ਜੁਡੀਸ਼ੀਅਲ ਲੈਵਲ ਤੇ ਕਰ ਰਹੇ ਹਾਂ ਤਾਂ ਕਿ ਇਸ ਦੀ ਪੁਖਤਾ ਪਤਾ ਲੱਗ ਸਕੇ ਕਿ ਇਸ ਦੇ ਪਿੱਛੇ ਸਾਜ਼ਿਸ਼ ਕੀ ਸੀ।
ਹੂੰ ਜਦੋਂ ਉਹਨਾਂ ਨੂੰ ਦੇਖੋ ਵੀ ਡਿਉਢੀ ਤੋਂ ਅੰਦਰ ਤਾਂ ਹਥਿਆਰ ਅਲਾਓ ਹੀ ਨਹੀਂ ਆ, ਗੇਟ ਦੇ ਵਿੱਚ ਹੀ ਚੈਕਿੰਗ ਹੋ ਜਾਣੀ ਸੀ।
ਜੀ
ਇਹਦਾ ਮਤਲਬ ਵੀ ਪਹਿਲਾਂ ਤੋਂ ਹੀ ਰੈਕੀ ਹੋ ਰਹੀ ਸੀ। ਉਹਨਾਂ ਨੂੰ ਕਿਵੇਂ ਪਤਾ ਸੀ ਕਿ ਉਹ ਉੱਥੇ ਬੈਠੇ ਨੇ, ਜਾਂ ਇੱਕੇਦਮ ਕਿਸੇ ਬੰਦੇ ਦਾ ਅਚਾਨਕ ਆਉਣਾ ਤੇ ਆਉਂਦਿਆਂ ਹੀ ਪਿਸਟਲ ਕੱਢ ਕੇ ਤਾਣ ਲੈਣਾ, ਔਰ ਬਿਲਕੁਲ ਉਹ ਇਕੱਲਾ ਸੀ, ਉਹਦੇ ਨਾਲ ਕੋਈ ਸਾਥੀ ਨਜ਼ਰ ਨਹੀਂ ਆ ਰਿਹਾ, ਜੋ ਵੀਡੀਓ ਹੱਥ ਲੱਗੀਆਂ ਨੇ ਜਾਂ ਜੋ ਵੀਡੀਓ ਦੇ ਵਿੱਚ ਮੀਡੀਆ ਦੇ ਵਿੱਚ ਚਲਾਈਆਂ ਗਈਆਂ ਨੇ।
ਗਗਨ ਜੀ, ਗੱਲ ਇਵੇਂ ਹੈ ਕਿ ਇੰਨੀ ਇੰਟੈਲੀਜੈਂਸੀ ਹੋਣ ਤੋਂ ਬਾਅਦ, ਜਦ ਕਿ ਉੱਥੇ ਬਹੁਤ ਟਾਈਟ ਸਿਕਿਉਰਿਟੀ ਸੀ, ਲੋਕਾਂ ਨੇ ਇਸ ਚੀਜ਼ ਦੇ ਉੱਤੇ ਸਵਾਲ ਵੀ ਚੁੱਕੇ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵੀਆਈਪੀ ਸਿਕਿਉਰਿਟੀ ਕਿਉਂ ਦਿੱਤੀ ਜਾ ਰਹੀ ਹੈ, ਇਹ ਟ੍ਰੀਟਮੈਂਟ ਕਿਉਂ ਦਿੱਤਾ ਜਾ ਰਿਹਾ। ਸੋ that ਤੁਸੀਂ ਦੇਖ ਲਓ, ਕੱਲ ਐਡਾ ਵੱਡਾ ਹਾਦਸਾ ਹੁੰਦਿਆਂ ਹੁੰਦਿਆਂ ਟਲ ਗਿਆ। ਇਹ ਤਾਂ ਅਸੀਂ ਕੋਟਨ ਕੋਟਨ ਧੰਨਵਾਦ ਕਰਦੇ ਹਾਂ ਗੁਰੂ ਰਾਮਦਾਸ ਸਾਹਿਬ ਜੀ ਦਾ, ਜਿਨ੍ਹਾਂ ਨੇ ਆਪ ਹੱਥ ਰੱਖ ਕੇ ਆਪਣੇ ਨਿਮਾਣੇ ਸਿੱਖ ਨੂੰ ਬਚਾਇਆ, ਉਹਨਾਂ ਦੀ ਰੱਖਿਆ ਕੀਤੀ, ਕਿਉਂਕਿ ਸਜ਼ਾ ਦੇਣ ਵਾਲਾ ਉਹ ਹੈ ਉੱਪਰ ਵਾਲਾ। ਜੇ ਕੁਝ ਗਲਤੀਆਂ ਹੋਈਆਂ ਤਾਂ ਉਸ ਦੀ ਸਜ਼ਾ ਜੋ ਉਹਨਾਂ ਨੂੰ ਸੇਵਾ ਲੱਗੀ, ਉਹ ਆਪਣੀ ਭੁਗਤ ਰਹੇ ਨੇ ਐਜ਼ ਏ ਨਿਮਾਣੇ ਸਿੱਖ ਵਾਂਗਰ। ਔਰ ਸਭ ਤੋਂ ਵੱਡੀ ਗੱਲ ਦੇਖੋ, ਐਡੀ ਵੱਡੀ ਗੱਲ ਹੋਣ ਤੋਂ ਬਾਅਦ ਮੈਨੂੰ ਲੱਗਦਾ ਕੋਈ ਹੋਰ ਹੁੰਦਾ ਤਾਂ ਹਿਲ ਜਾਂਦਾ, ਪਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਆਪਣੀ ਸੇਵਾ ਜਾਰੀ ਰੱਖੀ, ਸੇਵਾ ਪੂਰੀ ਕੀਤੀ ਉਹਨਾਂ ਨੇ। ਔਰ ਉਸ ਬੰਦੇ ਦਾ ਜੋ ਪਤਾ ਲੱਗਾ ਹੈ ਕਿ ਜਿਹੜੇ ਨਾਰਾਇਣ ਸਿੰਘ ਸੀ, ਕਿ ਇੱਕ ਦਿਨ ਪਹਿਲੇ ਵੀ ਉਹ ਸ਼੍ਰੀ ਹਰਿਮੰਦਰ ਸਾਹਿਬ ਵੀ ਘੁੰਮਦਾ ਰਿਹਾ ਔਰ ਅੰਦਰ ਦੀਆਂ ਸੀਸੀਟੀਵੀ ਦੀਆਂ ਫੋਟੋਜ਼ ਹੈਗੀਆਂ, ਉਹ ਦੋ ਦਿਨ ਤੋਂ ਹੀ ਲਗਾਤਾਰ ਉੱਥੇ ਘੁੰਮ ਰਿਹਾ। ਜਦੋਂ ਦੋ ਦਿਨ ਤੋਂ ਉਹ ਇਨਸਾਨ ਘੁੰਮ ਰਿਹਾ ਤੇ ਇੰਟੈਲੀਜੈਂਸੀ ਕਿੱਥੇ ਗਈ? ਕਿਉਂ ਨਹੀਂ ਸੀ ਇਹਨਾਂ ਕੋਲ ਪੁਖਤਾ ਰਿਪੋਰਟ ਕਿ ਵੀ ਇਦਾਂ ਦਾ ਕੁਝ ਹੋ ਸਕਦਾ, ਹਾਦਸਾ ਵਾਪਰ ਸਕਦਾ? ਹੁਣ ਇਹ ਤਾਂ ਦੇਖੋ ਜਾਂਚ ਤੋਂ ਬਾਅਦ ਸਾਹਮਣੇ ਆਉਣਾ ਹੈ ਕਿ ਇਹਦੇ ਵਿੱਚ ਕਿਸ ਕਿਸ ਦੀ ਇਨਵੋਲਵਮੈਂਟ ਹੈਗੀ ਹੈ। ਜਿਵੇਂ ਕਿ ਹੁਣ ਸਾਡੇ ਸ਼ਹਿਰ ਦੇ ਜਿਹੜੇ ਸੀਪੀ ਸਾਹਿਬ ਨੇ, ਉਹਨਾਂ ਨੇ ਵੀ ਕੱਲ ਆਪਦੇ ਬਿਆਨ ਦਿੱਤੇ ਕਿ ਬਈ ਹੋ ਸਕਦਾ ਜੀ ਅਸੀਂ ਇਹਨੂੰ ਏ ਐਂਗਲ ਤੋਂ ਵੀ ਜਾਂਚ ਕਰਾਂਗੇ, ਬੀ ਤੋਂ ਵੀ ਕਰਾਂਗੇ। ਪਰ ਉਹਨਾਂ ਨੂੰ ਮੈਨੂੰ ਲੱਗਦਾ ਇਹ ਚੀਜ਼ ਸਮਝਣੀ ਜ਼ਰੂਰੀ ਹੈ ਕਿ ਜੇ ਪ੍ਰਸ਼ਾਸਨ ਫੇਲੀਅਰ ਹੈ ਤਾਂ ਉਸ ਨੂੰ ਮੰਨਣ, ਕਿਉਂਕਿ ਇੱਥੇ ਪ੍ਰਸ਼ਾਸਨ ਦੀ ਫੇਲੀਅਰ ਨਜ਼ਰ ਆਈ ਹੈ।
ਹੂੰ ਇੱਕ ਸਵਾਲ ਹੋਰ ਜੀ ਇਹਦੇ ਵਿੱਚ ਇਹ ਪੁੱਛਣਾ ਚਾਹੁੰਦੇ ਆ ਕਿ ਨਾਰਾਇਣ ਸਿੰਘ ਕੀ ਪਾਰਟੀ ਦੇ ਵਿੱਚੋਂ ਕੋਈ ਪੁਰਾਣਾ ਖਫਾ ਹੋਇਆ ਮੈਂਬਰ ਹੈ? ਕਿਉਂਕਿ ਕਈ ਵਾਰੀ ਆਪਣੇ ਹੀ ਹੁੰਦੇ ਆ, ਜਾਂ ਕੁਝ ਲੋਕ ਇਹ ਵੀ ਸਵਾਲ ਕਰਦੇ ਨੇ ਕਿ ਇਹ ਕਿੱਦਾਂ ਹੋ ਸਕਦਾ ਆ, ਜਦੋਂ ਉੱਥੇ ਹੋਰ ਵੀ ਬਹੁਤ ਪੋਲੀਟੀਸ਼ੀਅਨ ਆਉਂਦੇ ਆ, ਸੇਵਾ ਕਰਦੇ ਆ, ਬਿਲਕੁਲ ਬਿਨਾਂ ਸਿਕਿਉਰਿਟੀ ਤੋਂ ਵੀ ਕਰਦੇ ਨਜ਼ਰ ਆਉਂਦੇ, ਆਪਾਂ ਦੇਖਦੇ ਆ ਬਹੁਤ ਸਾਰੀਆਂ ਵੀਡੀਓਜ਼, ਤੇ ਜੇ ਉਹਨਾਂ ਨੇ ਨੁਕਸਾਨ ਕੀਤਾ ਆ ਜਾਂ ਸਰਕਾਰ ਦੌਰਾਨ ਉਹਨਾਂ ਤੋਂ ਨੁਕਸਾਨ ਹੋਇਆ ਤੇ ਪੂਰੇ ਸਿੱਖ ਕੌਮ ਦਾ ਹੀ ਹੋਇਆ ਹਨਾ, ਸਾਰੇ ਸਿੱਖਾਂ ਨੂੰ ਉਹਨਾਂ ਤੋਂ ਨਾਰਾਜ਼ਗੀ ਹੋਣੀ ਹੈ। ਇੱਕ ਇਕੱਲੇ ਵਿਅਕਤੀ ਨੂੰ, ਪਾਰਟਿਕੂਲਰ ਇੱਕ ਵਿਅਕਤੀ ਨੂੰ ਕੀ ਦੁਸ਼ਮਣੀ ਨਿਕਲੀ? ਜਾਂ ਕਿਤੇ ਇਹ ਅਟੈਕ ਜਿਹੜਾ ਹੈ ਉਹਨਾਂ ਨੇ ਖੁਦ ਤਾਂ ਨਹੀਂ ਕਰਵਾਇਆ, ਜਾਂ ਉੱਥੋਂ ਜਿਹੜੀ ਉਹ ਸਜ਼ਾ ਮਿਲੀ ਹੈ ਲੱਗ ਰਿਹਾ ਹੋਵੇ ਕਿ ਨਹੀਂ ਇਹ ਸਹੀ ਨਹੀਂ ਹੋ ਰਿਹਾ, ਜਾਂ ਮੈਨੂੰ ਅਕਾਲ ਤਖਤ ਤੇ ਮੈਨੂੰ ਮੰਨਣਾ ਤਾਂ ਪੈ ਗਿਆ ਪਰ ਆਹ ਸਜ਼ਾ ਤਾਂ ਮੇਰੀ ਬੇਇੱਜ਼ਤੀ ਹੋ ਰਹੀ ਆ, ਅਜਿਹਾ ਤਾਂ ਕੁਝ ਨਹੀਂ ਆ? ਜਾਂ ਤੁਹਾਨੂੰ ਕੀ ਲੱਗਦਾ?
ਨਹੀਂ ਗਗਨ ਜੀ, ਇੱਕ ਚੀਜ਼ ਮੈਂ ਕਲੀਅਰ ਕਰਨਾ ਚਾਹੁੰਦੀ ਆ। ਇਦਾਂ ਕਈ ਹੋਰ ਜਿਹੜੇ ਜਿਨ੍ਹਾਂ ਨੂੰ ਆਪਾਂ ਕਹਿ ਸਕਦੇ ਆ ਬੜੇ ਵੱਡੇ ਵੱਡੇ ਆ ਜਿਹੜੇ ਆ ਢਾਡਰੀਆਂ ਵਾਲਾ, ਦੂਜਾ ਤੀਜਾ, ਇਹਨਾਂ ਨੂੰ ਬੜੀ ਵਾਰੀ ਉੱਥੇ ਤਲਬ ਕਰਨ ਦੀ ਗੱਲ ਕੀਤੀ ਗਈ ਹੈ। ਤੁਸੀਂ ਦੇਖਿਆ ਹੋਣਾ ਅੱਜ ਤੱਕ ਕੋਈ ਹਰਮੰਦਰ ਸਾਹਿਬ ਜਾ ਕੇ ਪੇਸ਼ ਨਹੀਂ ਹੋਇਆ, ਉੱਥੇ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਉਹਨਾਂ ਨੇ ਆਪਣੀ ਹਾਜ਼ਰੀ ਨਹੀਂ ਭਰੀ।
ਹੂੰ
ਸਰਦਾਰ ਸੁਖਬੀਰ ਸਿੰਘ ਬਾਦਲ ਖੁਦ ਤਲਬ ਹੋਏ, ਜੋ ਉਹਨਾਂ ਨੇ ਸਜ਼ਾ ਹੱਸਦੇ ਮੱਦੇ ਕਬੂਲ ਕੀਤੀ। ਜਿਵੇਂ ਕਿ ਮੈਂ ਤੁਹਾਨੂੰ ਪਹਿਲੇ ਵੀ ਕਿਹਾ ਕਿ ਪਾਰਟੀ ਦੇ ਪ੍ਰਧਾਨ ਹੋਣ ਦੇ ਨਾਤੇ ਉਹਨਾਂ ਨੇ ਜੋ ਵੀ ਉਸ ਕਾਰਜਕਾਲ ਦੇ ਵਿੱਚ ਕਮੀ ਪੇਸ਼ੀ ਰਹਿ ਗਈ, ਜੋ ਵੀ ਗਲਤੀਆਂ ਹੋਈਆਂ, ਇੱਕ ਸਭ ਤੋਂ ਵੱਡੀ ਗੱਲ ਮੈਂ ਕਲੀਅਰ ਕਰਨਾ ਚਾਹਾਂਗੀ ਕਿ shiromani akali dal ਨੇ ਬੇਅਦਬੀ ਨਹੀਂ ਸੀ ਕਰਵਾਈ, ਲੇਕਿਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਇਹ ਗੱਲ ਕਹੀ ਕਿ ਸਾਡੇ ਕਾਰਜਕਾਲ ਦੇ ਵਿੱਚ ਜਿਹੜੀਆਂ ਬੇਅਦਬੀਆਂ ਹੋਈਆਂ, ਅਸੀਂ ਉਹਨਾਂ ਦੀ ਸਜ਼ਾਵਾਂ ਨਹੀਂ ਦੇ ਪਾਏ, ਉਹ ਵੀ ਅਸੀਂ ਆਪਣੀ ਝੋਲੀ, ਠੀਕ ਹੈ ਨਾ?
ਹੂੰ
ਤੇ ਸੋ that ਕਿ ਜਿਹੜੇ ਨਰਾਇਣ ਸਿੰਘ ਦੀ ਤੁਸੀਂ ਗੱਲ ਕਰ ਰਹੇ ਹੋ, ਜੋ ਇਹਦਾ ਪਿਛੋਕੜ ਹੈਗਾ ਕਿ ਇਹ ਇੱਕ ਟਾਊਟ ਹੈ, ਉਸ ਤੋਂ ਇਲਾਵਾ ਇਹਨਾਂ ਤੇ ਕਈ ਪਰਚੇ ਹੋਏ ਹੋਏ ਨੇ, ਔਰ ਜਿਹਦਾ ਜਿਹਦੇ ਵਿੱਚ ਕਿ ਸਿੱਧਾ ਸਿੱਧਾ ਜੋ ਸਾਡੇ ਕੋਲੇ ਸੁਣਨ ਚ ਆਈਆਂ, ਜੋ ਸਾਡੇ ਕੋਲੇ ਵੀਡੀਓਜ਼ ਆਈਆਂ, ਇਹਨਾਂ ਦੇ ਕਾਂਗਰਸ ਦੇ ਜਿਹੜੇ ਸੁੱਖੀ ਰੰਧਾਵਾ ਡੇਰੇ ਬਾਬੇ ਨਾਨਕ ਤੋਂ ਹੀ, ਇਹਨਾਂ ਦਾ ਸਿੱਧਾ ਸਿੱਧਾ ਉਹਨਾਂ ਨਾਲ ਸੰਬੰਧ ਵੀ ਹੈਗਾ।
ਅੱਛਾ,
ਸੋ ਹੁਣ ਇਹ ਕਿਸ ਦੀ ਸਾਜ਼ਿਸ਼ ਹੈ ਔਰ ਕਿਉਂ ਕਿਸੇ ਪਾਰਟਿਕੂਲਰ ਇੱਕ ਬੰਦੇ ਤੇ ਹੋਈ ਹੈ, ਇਸ ਦੀ ਮੰਗ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ ਹੋਈ ਹੈ।
ਪਰਚੇ ਕਿਸ ਤਰ੍ਹਾਂ ਦੇ ਆ ਮੈਡਮ, ਕਿਸ ਤਰੀਕੇ ਦੇ ਪਰਚੇ ਆ? ਔਰ ਜਿਵੇਂ ਤੁਸੀਂ ਕਿਹਾ ਕਿ ਪਹਿਲਾਂ ਵੀ ਉਹ ਇਦਾਂ ਪੋਲੀਟੀਸ਼ੀਅਨਾਂ ਦੇ ਉੱਤੇ।
ਜੀ, ਉਹਨਾਂ ਦੀ ਜਿਹੜੀ ਤਾ ਉਮਰ ਹੈ ਮੇਰੇ ਖਿਆਲ ਨਾਲ ਜੇਲ੍ਹ 'ਚ ਹੀ ਬੀਤੀ ਹੈ, ਕਿਉਂਕਿ ਇਦਾਂ ਲਗਾਤਾਰ ਇੱਕ ਭੜਕਾਊ ਸੋਚ ਵਾਲਾ ਜਿਹੜਾ ਇਨਸਾਨ ਹੁੰਦਾ ਹੈ, ਉਸ ਤਰੀਕੇ ਦੀ ਜੋ ਸ਼ਖਸੀਅਤ ਨੇ ਉਹ, ਔਰ ਜਿਸ ਦੇ ਵਿੱਚ ਕੀ ਮੈਨੂੰ ਜੋ ਅਸੀਂ ਸੁਣਦੇ ਆਏ ਹਾਂ, ਜੋ ਸੁਣ ਰਹੇ ਹਾਂ ਹੁਣ ਵੀ, ਕਿ ਉਹਨਾਂ ਦਾ ਜਿਵੇਂ ਕੰਮ ਹੀ ਇਹੀ ਹੈ ਕਿ ਇਦਾਂ ਦੇ ਕੰਮ ਕਰਨੇ, ਔਰ ਉਸ ਤੋਂ ਬਾਅਦ ਬਾਕੀ ਏਜੰਸੀਆਂ ਦਾ ਏਜੰਟ ਕਿਹਾ ਜਾ ਰਿਹਾ ਉਹਨਾਂ ਨੂੰ।
ਅੱਛਾ,
ਸੋ ਹੁਣ ਇਹ ਜਾਂਚ ਤੋਂ ਬਾਅਦ ਪਤਾ ਲੱਗੇਗਾ ਕਿ ਐਕਚੁਅਲ ਦੇ ਵਿੱਚ ਕੀ ਪ੍ਰੋਬਲਮ ਸੀ। ਲੇਕਿਨ ਸਰਦਾਰ ਸੁਖਬੀਰ ਸਿੰਘ ਬਾਦਲ ਪਾਰਟਿਕੂਲਰ ਕਿਸੇ ਇੱਕ ਬੰਦੇ ਨੂੰ ਟਾਰਗੇਟ ਕਰਨਾ ਇਹ ਬੇਹੱਦ ਅਫਸੋਸ ਤੇ ਸ਼ਰਮ ਦੀ ਗੱਲ ਆ। ਨਾਲ ਗੁਰੂ ਘਰ ਦੇ ਵਿੱਚ ਬੈਠਾ ਹੋਇਆ ਸਿੱਖ ਜਾਂ ਗੁਰੂ ਘਰ ਦੇ ਵਿੱਚ ਬੈਠਾ ਹੋਇਆ ਸੇਵਕ, ਤਾਂ ਫਿਰ ਉੱਥੇ ਉਹ ਸੇਵਾਦਾਰ ਹੈ, ਤੇ ਸੇਵਾਦਾਰ ਤੇ ਹਮਲਾ ਕਰਨਾ ਕਿੰਨਾ ਕੁ ਜਾਇਜ਼ ਹੈ?
ਹੂੰ ਬਿਲਕੁਲ।
ਜੀ।
ਪਰ ਉਹਨਾਂ ਦੇ ਪਰਿਵਾਰ ਦਾ ਇਹ ਕਹਿਣਾ ਹੈ ਕਿ ਸਾਨੂੰ ਵੀ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਸੀ ਕਿ ਉਹ ਘਰੋਂ ਗਏ ਆ ਹਨਾ, ਤੇ ਸਾਨੂੰ ਨਹੀਂ ਪਤਾ ਸੀ, ਜਾਂ ਪਹਿਲਾਂ ਬੰਦਾ ਕਿਸੇ ਨਾਲ ਤਾਂ ਡਿਸਕਸ ਕਰਦਾ ਹੀ ਹੈ, ਤਾਂ ਫਿਰ ਏਜੰਸੀਆਂ ਨੂੰ ਜਦੋਂ ਪਤਾ ਤੇ ਤਾਂ ਹੀ ਲੱਗੂਗਾ ਨਾ ਜੇ ਉਹਦੇ ਫੋਨ ਤੋਂ ਕਿਸੇ ਨਾਲ ਗੱਲ ਹੋਈ ਹੋਵੇ, ਪਲੈਨਿੰਗ ਹੋਈ ਹੋਵੇ। ਇਹ ਤੇ ਇੱਕ ਇਕੱਲਾ ਬੰਦਾ ਸਾਹਮਣੇ ਆ ਰਿਹਾ ਕਿ ਉਹ ਇਕੱਲਾ ਇੰਨਾ ਪਾਵਰਫੁਲ ਸੀ ਕਿ ਉਹ ਜਾ ਕੇ ਐਡੇ ਵੱਡੇ ਪੋਲੀਟੀਸ਼ੀਅਨ ਨੂੰ ਹੱਥ ਪਾ ਲੈਂਦਾ।
ਕੱਲਾ ਉਹ ਕੁਝ ਵੀ ਨਹੀਂ ਕਰ ਸਕਦੇ ਸੀ, ਇਸ ਦੇ ਪਿੱਛੇ ਕੋਈ ਬਹੁਤ ਵੱਡੀ ਗਹਿਰੀ ਸਾਜ਼ਿਸ਼ ਹੈ, ਕਿਸ ਦੇ ਹੱਥ ਨੇ ਇਹ ਹੁਣ ਜਾਂਚ ਤੋਂ ਬਾਅਦ ਪਤਾ ਚੱਲੇਗਾ, ਕਿਉਂਕਿ ਇਸ ਗੱਲ ਦੀ ਪੁਸ਼ਟੀ ਹੁਣ ਨਹੀਂ ਕੀਤੀ ਜਾ ਸਕਦੀ ਕਿ ਇਸ ਦੇ ਪਿੱਛੇ ਕੌਣ ਸੀ।
ਜੀ।
ਇੱਕ ਸਵਾਲ ਐਸਜੀਪੀਸੀ ਤੇ ਜਾਂ ਕਹਿ ਲਓ ਅਕਾਲ ਤਖਤ ਤੇ ਵੀ ਉੱਠ ਰਿਹਾ ਕਿ ਇੱਕ ਸਿੱਖ ਜਿਹਨੇ ਆਪਣੀ ਸਰਕਾਰ ਦੌਰਾਨ ਗਲਤੀਆਂ ਕੀਤੀਆਂ, ਉਹਨੂੰ ਧਾਰਮਿਕ ਸਜ਼ਾ ਦਿੱਤੀ ਗਈ, ਦੂਜਾ ਸਿੱਖ ਜਦੋਂ ਉਹਦੇ ਤੇ ਅਟੈਕ ਕਰਨ ਆਇਆ ਤਾਂ ਉਹਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਹਾਲਾਂਕਿ ਉਹ ਵੀ ਤੇ ਅੰਮ੍ਰਿਤਧਾਰੀ ਸਿੱਖ ਸੀ, ਇਹ ਵੀ ਸਿੱਖ ਹੈ, ਤਾਂ ਫਿਰ ਇਹ ਦੋਹਰਾ ਮਾਪਦੰਡ ਕਿਉਂ?
ਦੇਖੋ, ਇੱਕ ਜਦੋਂ ਵੀ ਕੋਈ ਸਰਕਾਰ ਚੱਲਦੀ ਹੈ, ਜਦੋਂ ਵੀ ਕਿਸੇ ਦੀ ਸੱਤਾ ਰਹਿੰਦੀ ਹੈ, ਜੇ ਅਸੀਂ ਹੁਣ ਕਾਂਗਰਸ ਦੀ ਗੱਲ ਕਰ ਲਈਏ, ਜਿਵੇਂ ਮੈਂ ਪਹਿਲੇ ਵੀ ਜ਼ਿਕਰ ਕੀਤਾ, ਚੁਰਾਸੀ ਦੇ ਵਿੱਚ ਕੀ ਕੁਝ ਨਹੀਂ ਹੋਇਆ ਪੰਜਾਬ ਦੇ ਵਿੱਚ? ਕੀ ਪੰਜਾਬ ਦੇ ਲੋਕ ਉਹ ਭੁੱਲ ਗਏ ਨੇ ਕਿ ਜੋ ਕਤਲੇਆਮ ਹੋਏ, ਜੋ ਨਸਲ ਕੁਸ਼ੀਆਂ ਹੋਈਆਂ? ਫਿਰ ਤਾਂ ਮੇਰੇ ਖਿਆਲ ਨਾਲ ਸਾਰੇ ਕਾਂਗਰਸੀ ਸੱਦ ਲੈਣੇ ਚਾਹੀਦੇ ਸ਼੍ਰੀ ਅਕਾਲ ਤਖਤ ਸਾਹਿਬ, ਸਾਰਿਆਂ ਨੂੰ ਤਨਖਾਹੀਆ ਘੋਸ਼ਿਤ ਕਰ ਦੋ, ਸਜ਼ਾਵਾਂ ਲਾ ਦੋ। ਸਰਦਾਰ ਸੁਖਬੀਰ ਸਿੰਘ ਬਾਦਲ ਹੀ ਇਕੱਲੇ ਕਿਉਂ? ਜੇ ਸਰਕਾਰ ਦੇ ਵਿੱਚ ਚੱਲਦੇ ਆ, ਪੱਚੀ ਸਾਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪੰਜਾਬ ਦੇ ਸੇਵਾਦਾਰ ਰਹੇ ਨੇ, ਪੰਜਾਬ ਦੀ ਸੇਵਾ ਕੀਤੀ ਹੈ, ਪੰਜਾਬ ਨੂੰ ਅਣਗਿਣਤ ਦੇਣ ਹੈ ਉਸਦੀ। ਅੱਜ ਪੰਜਾਬ ਦੇ ਵਿੱਚ ਤੁਸੀਂ ਦੇਖੋ, ਵਿਕਾਸ ਦੇ ਕੰਮ ਗਿਣਨ ਲੱਗੀਏ ਤਾਂ ਮੇਰੇ ਖਿਆਲ ਨਾਲ shiromani akali dal ਦੀ ਇੱਕ ਲੰਬੀ ਲਿਸਟ ਹੈ। ਤੁਸੀਂ ਏਅਰ ਕਨੈਕਟੀਵਿਟੀ ਤੋਂ ਲੈ ਕੇ ਰੋਡ ਕਨੈਕਟੀਵਿਟੀ ਤੋਂ ਲੈ ਲਓ, ਕਿਸਾਨਾਂ ਲਈ, ਪਿੰਡਾਂ ਲਈ ਜੋ ਵੱਡੇ ਬਾਦਲ ਸਾਹਿਬ ਯੋਗਦਾਨ ਦੇ ਗਏ ਨੇ। ਉਸ ਤੋਂ ਬਾਅਦ ਦੱਸੋ ਕਿਹੜੀ ਸਰਕਾਰ ਹੈ? ਅੱਜ ਤੁਸੀਂ ਹਰਮੰਦਰ ਸਾਹਿਬ ਜਾਓ, ਹੈਰੀਟੇਜ ਵਾਕ, ਆਪਣਾ ਦੁਰਗਿਆਣਾ ਮੰਦਿਰ, ਰਾਮ ਤੀਰਥ ਮੰਦਿਰ, ਮਤਲਬ ਅਣਗਿਣਤ ਦੇਣ ਜਿਸ ਜਿਨ੍ਹਾਂ ਦੀ ਪੰਜਾਬ ਨੂੰ ਹੋਵੇ, ਪੰਜਾਬ ਲਈ ਹਰ ਵਕਤ ਪੰਜਾਬ ਦੇ ਹੱਕਾਂ ਦੇ ਲਈ ਲੜੇ ਹੋਣ। ਅੱਜ ਤੁਸੀਂ ਪੰਜਾਬ ਦੇ ਪਾਣੀਆਂ ਦੀ ਗੱਲ ਕਰ ਲਓ, ਰਾਜਧਾਨੀ ਦੀ ਗੱਲ ਕਰ ਲਓ, ਕਿਸ ਵਕਤ ਜੋ ਹੈ ਸ਼੍ਰੋਮਣੀ ਅਕਾਲੀ ਦਲ ਨੇ ਆ ਕੇ ਫਰੰਟ ਤੇ ਪੰਜਾਬ ਦੀ ਲੜਾਈ ਨਹੀਂ ਲੜੀ, ਪੰਜਾਬ ਦੇ ਹੱਕਾਂ ਦੇ ਲਈ ਨਹੀਂ ਲੜੇ? ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਪੰਜਾਬ ਦੇ ਹੱਕਾਂ ਦੇ ਉੱਤੇ ਪਹਿਰਾ ਦਿੰਦਾ ਆਇਆ। ਤੇ ਫਿਰ ਸਰਕਾਰ ਦੇ ਵਿੱਚ ਰਹਿੰਦਿਆਂ ਜੇ ਕੋਈ ਗਲਤੀਆਂ ਹੋਈਆਂ, ਪਾਰਟਿਕੂਲਰ ਕਿਸੇ ਇੱਕ ਬੰਦੇ ਕੋਲੋਂ ਨਹੀਂ ਹੋਈਆਂ। ਅੱਜ ਕੁਝ ਲੋਕ ਇੱਕ ਸਾਈਡ ਤੇ ਹੋ ਗਏ ਹੈ ਕਹਿ ਕੇ ਜੀ ਅਸੀਂ ਤਾਂ ਜੀ ਉਸ ਵਕਤ ਕੈਬਨਿਟ 'ਚ ਨਹੀਂ ਸੀ ਜਾਂ ਅਸੀਂ ਨਹੀਂ ਸੀ ਜੀ ਇਸ ਚੀਜ਼ 'ਚ ਸ਼ਾਮਿਲ। ਉਹ ਸਾਰਿਆਂ ਦਾ ਜਿਹੜਾ ਭਾਰ ਆ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਐਜ਼ ਏ ਪ੍ਰਧਾਨ ਹੋਣ ਦੇ ਨਾਤੇ ਆਪਦੀ ਝੋਲੀ 'ਚ ਪਾ ਲੈਂਦੇ ਆ ਕਿ ਜੀ ਮੇਰੀ ਗਲਤੀ ਹੈ।
ਹੂੰ ਹੂੰ
ਤੇ ਉਸ ਤੋਂ ਬਾਅਦ ਗੁਨਾਹਗਾਰ ਅਗਰ ਆਪਦਾ ਕਬੂਲ ਕਰ ਰਿਹਾ ਹੈ ਤੇ ਬਖਸ਼ਣ ਵਾਲਾ ਤੇ ਉਹ ਦਾਤਾ ਹੈ ਨਾ ਸਾਰਿਆਂ ਨੂੰ, ਵਾਹਿਗੁਰੂ, ਤੇ ਬਖਸ਼ਣਹਾਰ ਹੈ।
ਜੀ,
ਤੇ ਜੇ ਗਲਤੀਆਂ ਹੋਈਆਂ ਤੇ ਪੰਜਾਬ ਦੇ ਲੋਕ ਜੇ ਇੰਨਾ ਕੁਝ ਭੁੱਲ ਜਾਂਦੇ, ਪੰਜਾਬ ਦੀ ਆਪਣੀ ਪਾਰਟੀ ਹੈ, ਮਾਂ ਪਾਰਟੀ ਹੈ, ਭੁੱਲ ਜਾਓ, ਹੁਣ ਮਾਫ ਕਰਕੇ ਤੇ ਪੰਜਾਬ ਨੂੰ ਤਰੱਕੀ ਦੀ ਰਾਹ ਤੇ ਲੈ ਜਾਓ ਜੀ।
ਹੂੰ ਸਾਡੀ ਜਿਹੜੀ ਸੁਪਰੀਮ ਪਾਵਰ ਆ, ਅਸੀਂ ਅਕਾਲ ਤਖਤ ਨੂੰ ਮੰਨਦੇ ਆ, ਪਰ ਇਹ ਸੁਪਰੀਮ ਜਿਹੜੀ ਪਾਵਰ ਆ, ਇਹ ਇਕੱਲੇ ਪੋਲੀਟੀਸ਼ੀਅਨਾਂ ਲਈ ਕਿਉਂ ਆ? ਆਮ ਆਮ ਬਹੁਤ ਬਹੁਤ ਸਿੱਖ ਨੌਜਵਾਨ ਨੇ ਜਿਨ੍ਹਾਂ ਨੇ ਕਹਿ ਲਓ ਵੀ ਗੁੱਸੇ 'ਚ ਆ ਕੇ ਹਨਾ ਪੰਥ ਦੇ ਦੋਖੀਆਂ ਦੇ ਸੋਧੇ ਲਾਏ, ਚਾਹੇ ਉਹਦੇ ਵਿੱਚ ਡੇਰੇ ਪ੍ਰੇਮੀਆਂ ਦੀ ਗੱਲ ਹੋਵੇ, ਚਾਹੇ ਉਹਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੂੰ ਲੈ ਕੇ ਮਾਮਲਾ ਹੋਵੇ, ਹਨਾ, ਜਾਂ ਬਾਈ ਅੰਮ੍ਰਿਤਸਰ ਤੋਂ ਜਿਹੜੇ ਸੰਦੀਪ ਸਨੀ ਸੀਗੇ ਉਹਨਾਂ ਦੀ ਹੋਵੇ, ਉਹਨਾਂ ਨੂੰ ਫਿਰ ਧਾਰਮਿਕ ਸਜ਼ਾ ਕਿਉਂ ਨਹੀਂ ਦਿੱਤੀ ਗਈ? ਉਹਨਾਂ ਨੂੰ ਪੁਲਿਸ ਦੇ ਹਵਾਲੇ ਕਿਉਂ ਕੀਤਾ ਗਿਆ? ਉਹਨਾਂ ਦੇ ਉੱਤੇ ਤਾਂ ਜੋ ਭਾਰਤ ਦੇਸ਼ ਦਾ ਕਾਨੂੰਨ ਆ ਉਹ ਲਾਗੂ ਹੁੰਦਾ ਆ, ਪਰ ਜੇ ਕੋਈ ਪੋਲੀਟੀਸ਼ੀਅਨ ਆ, ਚਾਹੇ ਕਿਸੇ ਵੀ ਪਾਰਟੀ ਦਾ, ਮੈਂ ਇੱਕ ਪਾਰਟੀ ਨੂੰ ਨਹੀਂ ਕਹੂੰਗੀ, ਚਾਹੇ ਕਿਸੇ ਵੀ ਪਾਰਟੀ ਦਾ, ਉਹਦੇ ਲਈ ਧਾਰਮਿਕ ਸਜ਼ਾ ਸਜ਼ਾ ਜਿਹੜੀ ਉਹ ਦਿੱਤੀ ਜਾਂਦੀ ਹੈ। ਸਵਾਲ ਤਾਂ ਅਕਾਲ ਤਖਤ ਤੇ ਨੇ ਕਿ ਅਕਾਲ ਤਖਤ ਤਾਂ ਸਾਰੇ ਸਿੱਖਾਂ ਦਾ ਸਾਂਝਾ ਆ।
ਬਿਲਕੁਲ ਜੀ, ਅਕਾਲ ਤਖਤ ਸੁਪਰੀਮ ਪਾਵਰ ਹੈ ਸਿੱਖ ਧਰਮ ਦੀ। ਜੋ ਉਥੇ ਹੁਕਮ ਦਿੱਤਾ ਜਾਂਦਾ, ਉਹ ਹਰ ਸਿੱਖ ਨੂੰ ਆਪਣਾ ਹੁਕਮ ਮੰਨਣਾ ਪੈਂਦਾ ਬਿਨਾਂ ਕਿਸੇ ਕਿੰਤੂ ਪਰੰਤੂ।
ਹੂੰ
ਸੋ ਜੋ ਜਿਵੇਂ ਤੁਸੀਂ ਗੱਲ ਕਰ ਰਹੇ ਹੋ ਕਿ ਸਨੀ ਦੀ ਗੱਲ ਕੀਤੀ ਜਾਂ ਕਿਸੇ ਹੋਰ ਦੀ, ਮੇਰੇ ਖਿਆਲ ਨਾਲ ਸ਼੍ਰੋਮਣੀ ਅਕਾਲੀ ਦਲ ਤੇ ਇੱਕ ਲੰਬੇ ਸਮੇਂ ਤੋਂ ਜੋ ਵਿਰੋਧੀ ਧਿਰਾਂ ਸੀ ਲਗਾਤਾਰ ਇਲਜ਼ਾਮ ਲਗਾਉਂਦੀਆਂ ਆ ਰਹੀਆਂ ਸੀ, ਜੋ ਇੱਕ ਭੰਡੀ ਪ੍ਰਚਾਰ ਜਿਹਨੂੰ ਅਸੀਂ ਕਹਿੰਦੇ ਆ ਉਹ ਕਰਦੇ ਆ ਰਹੇ ਸੀ, ਬੇਅਦਬੀ ਨੂੰ ਫਰੰਟ ਤੇ ਰੱਖ ਕੇ ਅੱਜ ਤੱਕ ਦੂਜੀਆਂ ਪਾਰਟੀਆਂ ਨੇ ਆਪਣਾ ਲਾਹਾ ਲਿਆ। ਚਾਹੇ ਅਸੀਂ ਗੱਲ ਕਰ ਲਈਏ ਕਾਂਗਰਸ ਦੀ, ਜਦੋਂ ਕਾਂਗਰਸ ਸੱਤਾ 'ਚ ਰਹੀ, ਕੈਪਟਨ ਸਾਹਿਬ ਦਾ ਗੁਟਕਾ ਚੁੱਕ ਕੇ ਸਹੁੰ ਖਾਣੀ ਕਿ ਬੇਅਦਬੀ ਜੋ ਹੈ ਜਿਨ੍ਹਾਂ ਨੇ ਗੁਰੂ ਦੀ ਕੀਤੀ ਹੈ, ਅਸੀਂ ਉਹ ਦੋਸ਼ੀ ਫੜ ਲਾਂਗੇ। ਔਰ ਮੇਰੇ ਖਿਆਲ ਨਾਲ ਪੰਜ ਸਾਲ ਦੇ ਕਾਰਜ ਦੇ ਵਿੱਚ, ਕਾਰਜਕਾਲ ਦੇ ਵਿੱਚ ਉਹਨਾਂ ਨੇ ਇੰਨੀਆਂ ਸੀਟਾਂ ਬੈਠੀਆਂ, ਜੇਕਰ ਅਗਰ ਅਕਾਲੀ ਦਲ ਦੋਸ਼ੀ ਪਾਇਆ ਜਾਂਦਾ ਤਾਂ ਫੜ ਕੇ ਅੰਦਰ ਕਰ ਦਿੰਦੇ ਸਾਰਿਆਂ ਨੂੰ। ਅੱਜ ਤੱਕ ਗੁਰੂ ਸਾਹਿਬ ਦੀ ਬੇਅਦਬੀ ਕਰਨ ਵਾਲਾ ਕੋਈ ਦੋਸ਼ੀ ਫੜਿਆ ਹੀ ਨਹੀਂ ਗਿਆ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਜੋ ਹੈ ਉਹ ਵੀ ਇਸੇ ਏਜੰਡੇ ਨੂੰ ਸਾਹਮਣੇ ਰੱਖ ਕੇ ਆਈ ਕਿ ਗੁਰੂ ਸਾਹਿਬ ਦੀ ਜੋ ਬੇਅਦਬੀ ਅਸੀਂ ਉਸ ਦੇ ਦੋਸ਼ੀ ਦੋ ਮਹੀਨਿਆਂ 'ਚ ਫੜ ਦਾਂਗੇ। ਅੱਜ ਉਹਨਾਂ ਨੂੰ ਤਿੰਨ ਸਾਲ ਹੋ ਗਏ, ਅੱਜ ਤੱਕ ਬੇਅਦਬੀ ਹੋ ਰਹੀ ਹੈ ਗੁਰੂ ਸਾਹਿਬ ਦੀ, ਕਿੱਥੇ ਨੇ ਦੋਸ਼ੀ? ਅਗਰ ਸੁਖਬੀਰ ਬਾਦਲ ਗੁਨਾਹਗਾਰ ਸੀ, ਸਿੱਟ ਬਿਠਾਈਆਂ ਇਹਨਾਂ ਨੇ ਇੰਨੀ ਵਾਰੀਆਂ, ਇਹਨਾਂ ਦੀ ਆਪ ਦੀਆਂ ਸੀਟਾਂ ਬੈਠੀਆਂ, ਕਿਉਂ ਨਹੀਂ ਉਹ ਫੜੇ ਗਏ? ਫੜ ਕੇ ਅੰਦਰ ਕਰ ਦਿੰਦੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ। ਸਾਡਾ ਮੰਨਣਾ ਜਾਂ ਸ਼੍ਰੋਮਣੀ ਅਕਾਲੀ ਦਲ ਦਾ ਇਹ ਮੰਨਣਾ ਕਿ ਸਾਡੇ ਕਾਰਜਕਾਲ ਦੇ ਵਿੱਚ ਬੇਅਦਬੀਆਂ ਹੋਈਆਂ, ਅਸੀਂ ਦੋਸ਼ੀਆਂ ਨੂੰ ਸਜ਼ਾ ਨਹੀਂ ਦਵਾ ਪਾਏ, ਇਸ ਲਈ ਅਸੀਂ ਗੁਨਾਹਗਾਰ ਹਾਂ। ਇਸ ਡਜ਼ਨਟ ਮੀਨ ਕਿ ਸੁਖਬੀਰ ਬਾਦਲ ਨੇ ਬੇਅਦਬੀ ਕਰਵਾਈ, ਕਿ ਸੁਖਬੀਰ ਬਾਦਲ ਨੂੰ ਗੋਲੀ ਮਾਰ ਦੋ। ਕਿਉਂ?
ਹੂੰ
ਇਹ ਨਹੀਂ ਹੈ ਇਦਾਂ ਤੇ ਫਿਰ ਗੋਲੀ ਮਾਰਨ ਲਈ ਲਿਆਓ, ਸਾਰੇ ਕੱਢ ਲਓ, ਬੜੇ ਸਾਰੇ ਪੰਥਕ ਵਿਰੋਧੀ ਹੈਗੇ, ਸਾਰਿਆਂ ਨੂੰ ਮਾਰ ਦੋ ਗੋਲੀਆਂ।
ਨਹੀਂ ਮਾਰ ਬਿਲਕੁਲ ਨਹੀਂ, ਬਿਲਕੁਲ ਮਾਰਨਾ ਤੇ ਬਿਲਕੁਲ ਗਲਤ ਆ, ਆਪਾਂ ਉਸ ਚੀਜ਼ ਦੇ ਖਿਲਾਫ ਆ, ਪਰ ਜਿਹੜਾ ਸਵਾਲ ਸੀ ਜੋ ਲੋਕ, ਕਿਉਂਕਿ ਨਾ ਜਦੋਂ ਇਹ ਵੀਡੀਓ ਵਾਇਰਲ ਹੁੰਦੀ ਹੈ ਤੇ ਹਰੇਕ ਤਰ੍ਹਾਂ ਦਾ ਲੋਕ ਸਵਾਲ ਕਰਦਾ ਆ, ਉਹਦੇ ਵਿੱਚ ਕੁਝ ਲੋਕ ਪਾਰਟੀ ਨਾਲ ਜੁੜੇ ਹੁੰਦੇ ਆ, ਕੁਝ ਪਾਰਟੀ ਦੇ ਵਿਰੋਧੀ ਹੁੰਦੇ ਆ, ਕੁਝ ਲੋਕ ਧਰਮ ਨਾਲ ਬਹੁਤ ਜ਼ਿਆਦਾ ਅਟੈਚ ਹੁੰਦੇ ਆ, ਕੁਝ ਲੋਕ ਜਿਹੜਾ ਏ ਉਹ ਨਹੀਂ ਇੰਨਾ ਧਿਆਨ ਦਿੰਦੇ, ਹਨਾ।
ਜੀ।
ਸੋ ਮੈਂ ਉਹਨਾਂ ਦੀ ਗੱਲ ਵੀ ਕਰੂੰਗੀ ਕਿ ਜਿਹੜੇ ਮਤਲਬ ਕਹਿ ਸਕਦੇ ਆ ਕਿ ਜ਼ਿਆਦਾ ਜੁੜੇ ਹੋਏ ਆ, ਹਨਾ, ਜਿਨ੍ਹਾਂ ਦੇ ਸਵਾਲ ਇਹੋ ਜਿਹੇ, ਖਾਸ ਕਰ ਜਦੋਂ ਕੋਈ ਪੋਲੀਟੀਸ਼ੀਅਨ ਹੋਵੇ ਫਿਰ ਸਾਰੇ ਇਹੀ ਕਹਿੰਦੇ ਹੁੰਦੇ ਆ ਕਿ ਇਦਾਂ ਕਿੱਦਾਂ ਇਹ ਬਚ ਕਿੱਦਾਂ ਗਿਆ। ਪਹਿਲਾ ਸਵਾਲ ਹੀ ਇਹ ਹੁੰਦਾ ਜੀ, ਬਚ ਕਿੱਦਾਂ ਗਿਆ।
ਗਗਨ, ਪਤਾ ਕੀ ਹੈ ਕਿ ਅੱਜਕੱਲ ਸੋਸ਼ਲ ਮੀਡੀਆ ਕੀੜਾ ਬਹੁਤ ਜ਼ਿਆਦਾ ਚੱਲ ਰਿਹਾ। ਜਿਹੜੇ ਲੋਕ ਟੋਟਲੀ ਫ੍ਰੀ ਨੇ, ਜਿਨ੍ਹਾਂ ਦੇ ਦਿਮਾਗ ਫ੍ਰੀ ਨੇ, ਉਹਨਾਂ ਨੇ ਕੁਝ ਨਹੀਂ ਕਰਨਾ, ਕੁਝ ਵੀ ਪੋਸਟ ਚੱਕ ਕੇ ਪਾ ਦਿਓ, ਉੱਤੇ ਕਮੈਂਟ ਕਰਨੇ ਸ਼ੁਰੂ ਕਰ ਦੋ। ਅਗਰ ਉਹਨਾਂ ਨੂੰ ਲਾਈਨ 'ਚ ਖੜਾ ਕਰਕੇ ਪੁੱਛੀਏ ਨਾ ਕਿ ਤੁਹਾਡੀ ਕੀ ਦੇਣ ਹੈ ਜੀ ਪੰਜਾਬ ਨੂੰ, ਤੁਹਾਡੀ ਕੀ ਦੇਣ ਹੈ ਸਿੱਖ ਧਰਮ ਨੂੰ, ਮੇਰੇ ਖਿਆਲ ਇੱਕ ਕੋਲੇ ਵੀ ਆਨਸਰ ਨਹੀਂ ਹੈਗਾ।
ਬਿਲਕੁਲ।
ਦੂਜਿਆਂ ਤੇ ਉਂਗਲੀ ਚੱਕਣੀ ਬਹੁਤ ਸੌਖੀ ਹੈ, ਪਹਿਲੇ ਆਪ ਦੇ ਗਿਰੇਬਾਨ 'ਚ ਝਾਕਣਾ ਚਾਹੀਦਾ। ਇਹਨਾਂ ਤੇ ਉਂਗਲੀ ਚੱਕ ਰਹੇ ਹੋ ਤੁਸੀਂ, ਦੱਸੋ। ਹੁਣ ਮੈਂ ਇੱਕ ਪਿੱਛੇ ਜਿਹੇ ਜਿਹੜੀ ਇੱਕ ਲੇਡੀ ਸੀ, ਕੋਈ ਟੂਰਿਸਟ ਆਈ ਸੁਖਬੀਰ ਜੀ ਦੇ, ਉਹਨਾਂ ਨੇ ਉਹ ਉਹਨਾਂ ਨੂੰ ਦੇਖੋ, ਇੱਕ ਟੂਰਿਸਟ ਆਇਆ, ਉਹਨੂੰ ਨਹੀਂ ਪਤਾ ਕਿ ਕੌਣ ਬੈਠਾ। ਅਗਰ ਉਹਨੇ ਪੈਰ ਨੂੰ ਟੱਚ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਪੈਰ ਪਿੱਛੇ ਕਰ ਲਿਆ। ਉਸ ਤੇ ਲੋਕਾਂ ਨੇ ਆਗ ਬਣਾਉਣ ਵਾਲੀ ਕੋਈ ਗੱਲ ਨਹੀਂ ਸੀ ਹੈਗੀ। ਉਹ ਹੈਗੇ ਸੋਸ਼ਲ ਮੀਡੀਆ ਦੇ ਕੀੜੇ, ਜਿਹੜੇ ਕਿ ਟੋਟਲੀ ਫ੍ਰੀ ਨੇ, ਜਿਨ੍ਹਾਂ ਦੇ ਦਿਮਾਗ ਫ੍ਰੀ ਨੇ। ਉਹਨਾਂ ਨੂੰ ਲੱਗਦਾ ਕਿ ਅਸੀਂ ਬਸ ਕਮੈਂਟ ਕਰਨ ਲਈ ਬੈਠੇ ਹਾਂ, ਕਮੈਂਟ ਕਰ ਲਓ, ਲੋਕਾਂ ਦੇ ਬਾਰੇ ਗਲਤ ਬੋਲ ਲਓ। ਮਤਲਬ ਸਿੱਖ ਧਰਮ ਨੂੰ ਇਕਜੁੱਟ ਹੋਣ ਦੀ ਬਜਾਏ ਧੜਿਆਂ 'ਚ ਵੰਡਿਆ ਪਿਆ, ਫੁੱਟ ਪਈ ਹੈ, ਤੇ ਇਸ ਦਾ ਨੁਕਸਾਨ ਇਹ ਸਿੱਖ ਧਰਮ ਹੀ ਭੋਗ ਰਿਹਾ, ਹੋਰ ਕੋਈ ਨਹੀਂ ਭੋਗ ਰਿਹਾ। ਸਾਡੀ ਕੌਮ ਇਸ ਦਾ ਜੋ ਹੈ ਨਾ ਖਮਿਆਜ਼ਾ ਭੁਗਤ ਰਹੀ ਹੈ, ਕਿਉਂਕਿ ਅਸੀਂ ਵੰਡੇ ਪਏ ਹਾਂ। ਜੇ ਯੂਨਿਟੀ ਨਹੀਂ ਸਾਡੇ ਵਿੱਚ ਹੈਗੀ, ਬਾਕੀਆਂ ਨੂੰ ਅਸੀਂ ਬਾਹਰਦਿਆਂ ਨੂੰ ਤੇ ਬਾਅਦ ਚ ਹੀ ਕਵਾਂਗੇ, ਜਦੋਂ ਅਸੀਂ ਇਕੱਠੇ ਹੀ ਨਹੀਂ ਹੈਗੇ, ਸਾਡੇ ਵਿਚਾਰ ਇੱਕ ਨਹੀਂ ਹੈਗੇ, ਸਾਡੀ ਮੱਤ ਇੱਕ ਨਹੀਂ ਹੈ। ਕੋਈ ਰਾਜਸੀ ਧੜੇ 'ਚ ਵੰਡਿਆ, ਕੋਈ ਧਾਰਮਿਕ 'ਚ ਵੰਡਿਆ, ਕੋਈ ਕਿਸੇ ਸਿੱਖ ਜਥੇਬੰਦੀ 'ਚ ਵੜਿਆ, ਤਾਂ ਇਹ ਤਾਂ ਸੋ ਅਲੱਗ-ਅਲੱਗ ਨੇ। ਜਦ ਤੱਕ ਅਸੀਂ ਵਿਚਾਰ ਇੱਕ ਨਹੀਂ ਕਰਾਂਗੇ, ਇਸ ਤਰੀਕੇ ਨਾਲ ਸਾਡੀ ਕੌਮ ਦਾ ਨੁਕਸਾਨ ਹੋ ਰਿਹਾ।
ਹੁਣ ਕੀ ਸਥਿਤੀ ਬਣੀ ਹੋਈ ਹੈ ਜੀ? ਕੀ ਅਜੇ ਵੀ ਧਾਰਮਿਕ ਸਜ਼ਾ ਜਿਹੜੀ ਉਹ ਭੁਗਤ ਰਹੇ ਨੇ?
ਜੀ ਬਿਲਕੁਲ, ਸੁਖਬੀਰ ਬਾਦਲ ਜੀ ਅੱਜ ਸ਼੍ਰੀ ਅਨੰਦਪੁਰ ਸਾਹਿਬ ਜੋ ਉੱਥੇ ਜੋ ਉਹਨਾਂ ਨੂੰ ਸੇਵਾ ਲੱਗੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੀ, ਸੁਖਬੀਰ ਬਾਦਲ ਜੀ ਨੇ ਆਪਣੀ ਸੇਵਾ ਉੱਦਾਂ ਹੀ ਜਾਰੀ ਰੱਖੀ ਹੋਈ ਹੈ। ਅੱਜ ਸ਼੍ਰੀ ਅਨੰਦਪੁਰ ਸਾਹਿਬ ਨੇ ਸੁਖਬੀਰ ਬਾਦਲ ਜੀ ਔਰ ਉੱਥੇ ਆਪਣੀ ਸੇਵਾ ਪੂਰੀ ਕਰ ਰਹੇ ਨੇ। ਜਿਵੇਂ ਕਿ ਉੱਥੇ ਉਹਨਾਂ ਦੀ ਸੇਵਾ ਪਹਿਲੇ ਐਜ਼ ਏ ਚੋਲਾ ਪਾ ਕੇ ਐਜ਼ ਏ ਸੇਵਕ ਵਾਂਗਰ, ਪਹਿਰੇਦਾਰ ਵਾਂਗ ਉੱਥੇ ਪਹਿਲੇ ਉਹ ਸੇਵਾ ਹੁੰਦੀ ਉਹਨਾਂ ਦੀ ਇੱਕ ਘੰਟੇ ਦੀ, ਉਸ ਤੋਂ ਬਾਅਦ ਕੀਰਤਨ ਸਿਮਰਨ ਦੀ ਸੇਵਾ ਹੈ, ਉਸ ਤੋਂ ਬਾਅਦ ਲੰਗਰ ਹਾਲ ਦੇ ਵਿੱਚ ਬਰਤਨਾਂ ਦੀ ਸੇਵਾ ਹੈ। ਤੇ ਸੋ ਆਪਣੀ ਸੇਵਾ ਉਹਨਾਂ ਨੇ ਜਾਰੀ ਰੱਖੀ ਹੈ। ਸੇਵਾ ਤਾਂ ਉਹਨਾਂ ਨੇ ਕੱਲ ਵੀ ਕੰਟੀਨਿਊ ਰੱਖੀ ਸੀ, ਚਾਹੇ ਐਡਾ ਵੱਡਾ ਇਨਸੀਡੈਂਟ ਹੋ ਗਿਆ, ਕਿਉਂਕਿ ਉਹ ਗੁਰੂ ਰਾਮਦਾਸ ਜੀ ਦੇ ਉੱਤੇ ਬਲੀਵ ਕਰਦੇ ਨੇ ਕਿ ਜਿਸ ਦਰ ਤੇ ਬੈਠਾ ਮੇਰੇ ਰਾਖੇ ਉਹ ਨੇ। ਕਹਿੰਦੇ ਨਾ, ਜਿਸ ਕਾ ਸਾਹਿਬ ਡਾਢਾ ਹੋਏ ਉਸਕੋ ਮਾਰ ਸਕੇ ਨਾ ਕੋਈ। ਸੋ ਕੱਲ ਇਹ ਪਰਪੱਕ ਹੋਈ ਹੈ ਗੱਲ।
ਜੀ ਨਾਰਾਇਣ ਸਿੰਘ ਨੂੰ ਅੱਜ ਕੋਰਟ ਦੇ ਵਿੱਚ ਪੇਸ਼ ਕਰ ਦਿੱਤਾ ਗਿਆ ਜਾਂ ਉਹਦੇ ਬਾਰੇ ਕੀ ਜਾਣਕਾਰੀ ਆ, ਉਹ ਵੀ ਜ਼ਰੂਰ ਸਾਂਝੀ ਕਰੋ।
ਜੀ। ਦੇਖੋ ਜੀ, ਨਾਰਾਇਣ ਸਿੰਘ ਨੂੰ ਕੋਰਟ 'ਚ ਪੇਸ਼ ਕਰ ਦਿੱਤਾ। ਅਸੀਂ punjab government ਨੂੰ ਇਹ ਮੰਗ ਕਰਦੇ ਹਾਂ ਜਾਂ ਅਪੀਲ ਕਹਿ ਲਓ ਕਿ ਇਸ ਦੇ ਉੱਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਔਰ ਇਸ ਦੀ ਜੋ ਜਾਂਚ ਅਸੀਂ ਜੁਡੀਸ਼ੀਅਲ ਮੰਗ ਕਰ ਰਹੇ ਹਾਂ, ਕਿਉਂਕਿ ਇਹ ਕੋਈ ਛੋਟੀ ਗੱਲ ਨਹੀਂ ਹੋਈ। ਇਸ ਦੇ ਪਿੱਛੇ ਕਿਸ ਦਾ ਹੱਥ ਹੈ, ਉਹ ਸਾਹਮਣੇ ਆਉਣਾ ਚਾਹੀਦਾ।
ਜੀ ਬਹੁਤ ਬਹੁਤ ਸ਼ੁਕਰੀਆ ਮੈਮ, ਧੰਨਵਾਦ ਜੀ।
ਜੀ, ਧੰਨਵਾਦ ਜੀ।